ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ ਸਾਰਿਆਂ ਦੀ ਜ਼ਿੰਦਗੀ ਤਬਾਹ ਕਰਕੇ ਇੱਕ ਨੂੰ ਅੱਗ ਲਾ ਕੇ ਸਾੜ ਕੇ ਤੇ ਪਤਾ ਨਹੀਂ ਏਡੇ ਚੈਨ ਨਾਲ ਤੇ ਸਕੂਨ ਨਾਲ ਕਿੱਦਾਂ ਸੌਂ ਜਾਂਦੇ ਆ। ਜੇ ਪੁੱਤ ਵਾ ਤੇ ਉਹਨੂੰ ਕੋਈ ਪਰਵਾਹ ਨਹੀਂ, ਤੇ ਜੇ ਮਾਂ ਵਾ ਤੇ ਉਹਨੂੰ ਕੋਈ ਪਰਵਾਹ ਨਹੀਂ। ਤੇ ਮੈਨੂੰ ਮਾਸਾ ਸਕੂਨ ਨਹੀਂ ਹੈਗਾ ਮੇਰੀ ਜ਼ਿੰਦਗੀ ਦੇ ਵਿੱਚ। ਬਸ ਜੀ ਕਰਦਾ ਵਾ ਵੀ ਲੰਮੀ ਨੀਂਦੇ ਸੌਂ ਜਾ, ਤੇ ਉਹੋ ਜਿਹੀ ਨੀਂਦ ਤੇ ਮਰ ਕੇ ਹੀ ਆਉਣੀ ਆ। ਪਰ ਮਰਨ ਤੋਂ ਪਹਿਲਾਂ ਪਹਿਲਾਂ ਨਾ ਇਹਨਾਂ ਨੂੰ ਸਬਕ ਜ਼ਰੂਰ ਸਿਖਾ ਕੇ ਜਾਣਾ, ਏਦਾਂ ਨਹੀਂ ਮਰਨਾ। ਪਰ ਸਬਕ ਸਿਖਾਵੇ ਬੰਦਾ ਕਿੱਦਾਂ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ। ਮੈਂ ਕਰ ਵੀ ਕੀ ਸਕਦੀ ਹਾਂ? ਆਹ ਕੀ ਪਿਆ? ਗੁਬਾਰਾ। ਚੱਲ ਹਾਂ, ਅੱਜ ਮੈਂ ਇਹਦੇ ਪੈਰਾਂ ਥੱਲੋਂ ਜ਼ਮੀਨ ਨਾ ਨਾ ਕੱਢਤੀ ਤੇ ਮੇਰਾ ਨਾਮ ਵੀ ਮਨਪ੍ਰੀਤ ਨਹੀਂ। ਅੱਜ ਨਾ ਇਹਨੂੰ ਇਦਾਂ ਦਾ ਸਬਕ ਸਿਖਾਉਂਗੀ ਵੀ ਇਹਨੂੰ ਇੱਕ ਵਾਰੀ ਤੇ ਅਹਿਸਾਸ ਜ਼ਰੂਰ ਹੋਊਗਾ ਵੀ ਸੜਨ ਦੇ ਨਾਲ ਕਿੰਨਾ ਸੇਕ ਲੱਗਦਾ। ਮੰਮੀ ਜੀ, ਮੰਮੀ ਜੀ।
ਹਾਂ ਮਨਪ੍ਰੀਤ, ਤੂੰ? ਸ਼ੁਕਰ ਆ ਕਿਤੇ ਤੂੰ ਹੀ ਮੰਮੀ ਜੀ ਆਖਿਆ।
ਤੇ ਲੈ ਕਹਿਣਾ ਹੀ ਆ ਹੋਰ।
ਮੈਂ ਆਖਾਂ ਮੈਨੂੰ ਸੁਪਨਾ ਆਉਣ ਡਿਆ ਵਾ ਖਰੇ। ਬਹਿ ਜਾ।
ਸੁਪਨੇ ਤੇ ਮੰਮੀ ਰਾਤੀ ਆਏ ਸੀਗੇ ਮੈਨੂੰ।
ਹਾਂ।
ਮੈਨੂੰ ਤੇ ਉਹ ਪਤਾ ਨਹੀਂ ਉਹ ਸੁਪਨੇ ਸੀਗੇ ਕਿ ਕੀ ਸੀਗਾ।
ਬਹਿ ਜਾ।
ਮੈਨੂੰ ਤੇ ਆਉਂ ਲੱਗੇ ਜਿੱਦਾਂ ਨਾ ਕੋਈ ਚੂੜੇ ਵਾਲੀ ਇੱਥੇ ਵਿਹੜੇ 'ਚ ਤੁਰੀ ਫਿਰੇ। ਮੰਮੀ, ਝਾਂਜਰਾਂ ਦੀ ਆਵਾਜ਼ ਤੇ ਵਿਹੜੇ ਦੇ ਵਿੱਚ ਪਤਲੀ ਜਿਹੀ ਕੁੜੀ ਤੇ ਲਾਲ ਉਹਨੇ ਗੁਲਾਬੀ ਸੂਟ ਪਾਇਆ ਤੇ ਦੌੜੀ ਫਿਰੇ, ਕਦੀ ਉਹਦਾ ਚੂੜਾ ਖਣਕੇ, ਕਦੀ ਉਹਦੀਆਂ ਝਾਂਜਰਾਂ ਛਣ ਛਣ।
ਓਹੋ, ਛਣ ਛਣ।
ਮੰਮੀ, ਹੋਰ ਵੀ ਤੇ ਦੌੜੀ ਫਿਰੇ, ਦੌੜੀ ਫਿਰੇ। ਮੈਂ ਤੇ ਨਾ ਸਵਖਤੇ ਹੀ ਉੱਠ ਕੇ ਬਹਿ ਗਈ।
ਹਾਏ ਹਾਏ।
ਪਰ ਨਾ ਹੂ ਬਹੂ ਕੋਈ ਨਾ ਕੋਈ ਤੇ ਹੈਗਾ ਹੀਗਾ।
ਨਹੀਂ ਨਹੀਂ ਮਨਪ੍ਰੀਤ, ਤੈਨੂੰ ਉਦਾਂ ਹੀ ਲੱਗਾ ਵਾ, ਭੁਖਾਲ ਹੀ ਆਇਆ ਤੈਨੂੰ।
ਮੈਂ ਤੇ ਕੀ ਕਹਿੰਨੀ ਆ ਵੀ ਚਾਚੀ ਨਾਲ ਗੱਲ ਕਰਿਓ ਤੇ ਜੇ ਕੋਈ ਹੈਗਾ ਨਾ ਬਾਬਾ ਬੂਬਾ ਸਿਆਣਾ ਤੇ ਆਪਣੇ ਘਰ ਦੀ ਕੀਲ ਕੂਲ ਕਰਾ ਲਓ।
ਕੋਈ ਪਤਾ ਨਹੀਂ ਹੁੰਦਾ, ਫਿਰ ਵੀ ਜਿੱਦਾਂ ਮਰਜ਼ੀ ਅਮਨ ਗਈ ਆ, ਹੈਗੀ ਜਵਾਨ ਜਹਾਨ ਸੀ, ਉਹਦੇ ਤੇ ਸੁਪਨੇ ਵੀ ਬੜੇ ਬੜੇ ਵੱਡੇ ਸੀ ਆਪਣੀ ਜ਼ਿੰਦਗੀ ਨੂੰ ਲੈ ਕੇ, ਮੈਂ ਆਹ ਕਰਨਾ ਮਨਪ੍ਰੀਤ, ਆਹ ਕਰਨਾ। ਤਾਂ ਹੀ ਤੇ ਮੈਂ ਉੱਥੇ ਤੁਹਾਡੇ ਕੋਲ ਗਈ ਸੀ ਕਿ ਟੈਸਟ ਦੀ ਤਿਆਰੀ ਕਰਨ। ਅਸੀਂ ਤੇ ਦੋਵਾਂ ਨੇ ਪਤਾ ਕਿੰਨਾ ਕੁਝ ਸੋਚਿਆ ਸੀਗਾ ਆਪਣੀ ਜ਼ਿੰਦਗੀ ਨੂੰ ਲੈ ਕੇ, ਤੇ ਜ਼ਿੰਦਗੀ ਸਾਡੀ ਦੋਵਾਂ ਦੀ ਖਤਮ ਹੋ ਗਈ ਓ। ਤੇ ਇੰਨਾ ਨਾ ਹੋਵੇ ਵੀ ਉਹ ਬਦਲਾ ਲੈਣ ਕਰਕੇ ਤੇ ਉਹ ਜਾਂ ਮੈਨੂੰ ਬੰਨੇ ਲਾ ਦੇ ਤੇ ਜਾਂ ਤੁਹਾਨੂੰ ਲਾ ਦੇ।
ਹਾਏ ਨੀ ਚੁੱਪ ਕਰ ਜਾ, ਮੈਨੂੰ ਡਰਾਈ ਨਾ ਜਾ। ਮੈਂ ਤਾਂ ਅੱਗੇ ਹੀ ਟੈਨਸ਼ਨ ਜਿਹੀ ਦੇ ਵਿੱਚ ਉਦਾਂ ਹੀ ਆ ਵੀ ਤੂੰ ਚੱਜ ਨਾਲ ਨਾ ਕੋਈ ਕੰਮ ਕਰਦੀ, ਨਾ ਤੂੰ ਮੇਰੇ ਆਖੇ ਲੱਗਦੀ, ਨਾ ਤੂੰ ਚੰਗਾ ਕੂੰਨੀ ਆ। ਮੈਨੂੰ ਤੇ ਉਦਾਂ ਹੀ ਚੁੰਦਗੀ ਲੱਗੀ ਰਹਿੰਦੀ ਆ। ਹੁਣ ਤੂੰ ਹੋਰ ਗੱਲਾਂ ਦੱਸ ਕੇ ਤੇ ਹੋਰ ਮੈਨੂੰ ਟੈਨਸ਼ਨ ਪਾਤੀ ਆ।
ਮੈਂ ਤੇ ਆ ਕੇ
ਹੁਣ ਮੈਂ ਉਹਨੂੰ ਪੁੱਛਦੀ ਆ, ਦਲਬੀਰੋ ਨੂੰ ਹੁਣ ਪੁੱਛਦੀ ਆ, ਮੈਨੂੰ ਹੁਣ ਅਗਲੀ ਆਖੂਗੀ ਤੂੰ ਜਾਂਦੀ ਹੋਣੀ ਤੇ ਤੈਨੂੰ ਪਤਾ ਹੋਣਾ ਬਾਬਿਆਂ ਦਾ। ਹੁਣ ਮੈਂ ਪੁੱਛੂੰਗੀ ਜਾ ਕੇ ਤੇ ਤਾਂ ਹੀ ਆ।
ਨਹੀਂ, ਉਹ ਬਾਅਦ ਚ ਪੁੱਛਿਓ। ਮੰਮੀ, ਮੇਰਾ ਨਾ ਚਾਹ ਨੂੰ ਜੀ ਕਰਨ ਡਿਆ ਸੀ, ਨਾਲੇ ਮਨਜੋਤ ਕਹਿਣ ਡਈ ਦੁੱਧ ਚ ਪੱਤੀ ਪਾ ਲਿਆ, ਤੇ ਮੇਰੇ ਕੋਲ ਤੇ ਉਹ ਗੈਸ ਹੀ ਨਹੀਂ ਚੱਲਿਆ।
ਭੈਣੇ, ਚਾਹ ਤੇ ਜੇ ਹੁਣ ਪੀਤੀ ਆ। ਪੁੱਤ, ਜੇ ਤੂੰ ਚਾਹ ਪੀਣੀ, ਕੌਫੀ ਪੀਣੀ, ਦੁੱਧ 'ਚ ਪੱਤੀ ਪਾਉਣੀ ਤੇ ਉੱਥੇ ਕਿਹੜੀ ਅੱਗ ਬਾਲਣੀ ਆ? ਉਹ ਘੁਮਾ ਸਿਲੰਡਰ ਤੇ ਚੱਲ ਮੇਰੇ ਭਾਈ।
ਮੈਂ ਤੇ ਕਿੰਨਾ ਲਾਈਟਰ ਟਿਕ ਟਿਕ ਕਰਕੇ ਆਈ, ਹੈ ਨਹੀਂ ਚੱਲਿਆ ਮੇਰੇ ਕੋਲ।
ਤੇ ਫੇਰ ਉਹ ਗੱਲ, ਕੰਮ ਕੀਤਾ ਹੋਵੇ ਤੇ ਪਤਾ ਹੋਵੇ ਵੀ ਕੰਮ ਕਰਨਾ ਕਿੱਦਾਂ ਘਰ ਦਾ।
ਤੇ
ਹੁਣ ਹੀ ਤੈਨੂੰ ਉਦੋਂ ਕਿਹਾ ਸੀ ਨਾ ਜੋਤੀ ਨੇ, ਮੈਂ ਤੈਨੂੰ ਸਾਰਾ ਕੁਝ ਸਿਖਾਲ ਦਿੰਨੀ ਆ। ਉਹਦਾ ਮੰਤਰ ਪੜ੍ਹਨਾ ਵਾ ਕੋਈ? ਲਾਈਟਰ ਬਾਲ ਤੇ ਉੱਤੇ ਚਾਹ ਧਰ ਆਪਣੀ, ਜੋ ਮਰਜ਼ੀ ਖਾ ਪੀ।
ਤੇ ਮੰਮੀ, ਉਹ ਜਦੋਂ ਨਹੀਂ ਚੱਲਿਆ ਤੇ ਫਿਰ ਮੈਂ ਕੀ ਕਰਾਂ?
ਚੱਲ ਤੁਰ, ਮੈਂ ਵੇਖਾਂ, ਤੈਨੂੰ ਬਾਲ ਦਿੰਨੀ ਆ ਤੇ ਤੂੰ ਫੇਰ ਪਾਣੀ ਪਾ ਕੇ ਉੱਤੇ ਰੱਖ, ਜੋ ਖਾਣਾ ਬਣਾ ਲਾ, ਆ ਜਾ।
ਪਰ ਓਦਾਂ ਮੇਰਾ ਨਾ ਆਪਣੇ ਹੱਥ ਦੀ ਨਹੀਂ ਚਾਹ ਪੀਣ ਨੂੰ ਜੀ ਕਰਨ ਡਿਆ। ਮੇਰਾ ਕਿਸੇ ਦੇ ਹੱਥ ਦੀ ਚਾਹ ਪੀਣ ਨੂੰ ਜੀ ਕਰਨ ਡਿਆ।
ਚਾਵਾਂ ਤੁਹਾਨੂੰ ਮੈਂ ਸੱਤ-ਸੱਤ ਵਾਰੀ ਬਣਾਵਾਂ, ਰੋਟੀਆਂ ਸੱਤ-ਸੱਤ ਵਾਰੀ ਬਣਾ ਕੇ ਦਵਾਂ, ਪਰ ਪੁੱਤ ਚੰਗਾ ਕੂਇਆ ਕਰ, ਖੁਸ਼ ਰਿਹਾ ਕਰ, ਮੇਰੇ ਆਖੇ ਲੱਗਿਆ ਕਰ। ਏਦਾਂ ਤੇ ਮਨਜੋਤ ਵੀ ਟੈਨਸ਼ਨ 'ਚ, ਮੈਂ ਵੀ ਟੈਨਸ਼ਨ 'ਚ, ਗਵਾਂਢੀਆਂ ਦਾ ਹਾਸਾ, ਘਰ ਦਾ ਜਾਣ ਤੇ ਜੱਗ ਦੀ ਮਸ਼ਕਰੀ। ਆ ਜਾ। ਲੈ ਤੈਨੂੰ ਮੈਂ ਸਿਖਾ ਦਿੰਨੀ ਆ, ਆ ਇੱਧਰ, ਇੱਧਰ ਵੇਖ ਲੈ, ਜੇ ਨਹੀਂ ਪਤਾ ਤੇ ਇੱਥੋਂ ਛੱਡਣਾ ਗੈਸ। ਹੈਂ?
ਆਖਿਆ ਮੰਮੀ, ਅੱਗੇ ਵੀ ਏਦਾਂ ਹੀ ਕਰਦਾ। ਮੈਂ ਤੇ ਦੋਵੇਂ ਬੜੇ ਚਲਾਏ।
ਮੈਂ ਤੇ ਅੱਗੇ ਚਾਹ ਬਣਾਈ ਤੇ ਚੱਲਦਾ ਬੰਦ ਕਰਕੇ ਗਈ।
ਪਤਾ ਨਹੀਂ ਚੱਲਦਾ ਨਹੀਂ ਆ। ਪਤਾ ਨਹੀਂ ਕੀ ਗੱਲ ਹੋ ਗਈ ਇਹਨੂੰ, ਚੱਲਦਾ ਹੀ ਨਹੀਂ।
ਆਏ ਹਾਏ, ਆ ਵੇਖ ਲਾ, ਆ ਜੋਤੀ ਹੁਣਾਂ ਦੇ ਕੰਮ ਜਾਂ ਦਲਬੀਰੋ ਦੇ ਕੰਮ ਹੀ ਦੋਵਾਂ ਨੂੰਹ ਸੱਸ ਚੋਂ ਇੱਕ ਜਾਣੀ ਦੇ। ਆ ਤੇ ਇਹਨਾਂ ਨੇ ਬੰਦ ਕੀਤਾ ਵਾ।
ਇਹ ਕਿਹੜਾ ਲੀਕ ਹੁੰਦਾ ਵਾ ਦੱਸ, ਜਿਹੜਾ ਬੰਦ ਕਰਨਾ ਸੀਗਾ?
ਕੱਖ ਨਹੀਂ ਹਾਲ ਇਹਨਾਂ ਦਾ। ਇਹੋ ਸੋਚਦੀਆਂ ਹੋਣੀਆਂ ਵੀ ਖਰਿਆ ਇਹ ਗੈਸ ਬਾਲਦੀਆਂ ਸਾਡੇ ਤੇ ਤਾਂ ਕਰਕੇ ਚਲਾਕੀਆਂ ਕਰਨ ਡੈ ਪਈਆਂ ਵਾ। ਏਦਾਂ ਕਿਹੜਾ ਅਸੀਂ ਚਾਹ ਪਾਣੀ ਨਹੀਂ ਪੀਣਾ।
ਆਹੋ।
ਲੈ।
ਲੈ, ਹੁਣ ਬਲਿਆ ਈ।
ਬਲ ਗਿਆ ਹੁਣ ਪਾ ਲੇਂਗੀ ਮਿੱਠਾ ਪੱਤੀ? ਬਣਾ ਲੇਂਗੀ?
ਨਹੀਂ ਨਹੀਂ, ਤੁਸੀਂ ਬਣਾਓ।
ਹਾਏ, ਕੀ ਬਣ ਗਿਆ? ਅੱਗ ਲੱਗ ਗਈ ਜੋਤੀ, ਇਹ ਜੋਤੀ, ਅੱਗ ਲੱਗ ਗਈ। ਅੱਗ ਲੱਗ ਗਈ ਸਿਲੰਡਰ ਨੂੰ, ਅੱਗ ਲੱਗ ਗਈ ਨੀ ਭੈਣਾ। ਨਹੀਂ, ਤੁਸੀਂ ਕਿਉਂ ਅੱਗ ਲਾਤੀ ਸਿਲੰਡਰ ਨੂੰ? ਨਹੀਂ, ਤੁਸੀਂ ਕਿਉਂ ਬੰਦ ਕੀਤਾ ਪਿੱਛੋਂ?
ਮੰਮੀ।
ਸਾਹ ਲੈ ਲਓ ਪਹਿਲਾਂ, ਥੋੜਾ ਸਾਹ ਲੈ ਲਓ।
ਹਾਏ ਹਾਏ, ਨੀ ਅੱਗ ਲੱਗ ਜਾਣੀ ਸਾਨੂੰ ਨੂੰਹ ਸੱਸ ਨੂੰ, ਹੁਣੇ ਹੀ ਅੱਗ ਲੱਗ ਜਾਣੀ ਤੁਹਾਡੇ
ਉਹਨੇ ਬੜਾ ਵੱਡਾ, ਬੜਾ ਵੱਡਾ ਭਬਾਕਾ ਜਿਹਾ ਮਾਰਿਆ, ਪਰ ਉਹਦਾ ਬਚਾਅ ਹੋ ਗਿਆ।
ਹਾਏ, ਸਿਲੰਡਰ ਫਟ ਗਿਆ ਤੁਹਾਡਾ। ਤੁਸੀਂ ਭੈਣਾ ਕਿਉਂ ਪਿੱਛੋਂ ਬੰਦ ਕਰ ਗਈਆਂ? ਜੋਤੀ, ਨਾ ਧੱਕਾ ਕਰ ਸਾਡੇ ਨਾਲ, ਅਸੀਂ ਅੱਗੇ ਬੜੇ ਦੁਖੀ ਆ। ਹਾਏ।
ਕੁਛ ਵੀ ਨਹੀਂ ਕੀਤਾ, ਚੂਹੀ ਚਾਹੀ ਕਿਤੇ ਕਰ ਗਈ ਉਹਨੂੰ, ਟੁੱਕ ਗਈ ਹੋਣੀ ਆ।
ਨਹੀਂ, ਚੂਹੀਆਂ ਨਹੀਂ ਟੁੱਕਦੀਆਂ ਭੈਣਾ, ਤੁਸੀਂ ਤੇ ਕਹਿੰਦੀਆਂ ਹੋਣੀਆਂ ਵੀ ਆਪਣੇ ਸਿਲੰਡਰ ਤੁਸੀਂ ਆਂਦੀਆਂ ਆਪਣੇ ਸਿਲੰਡਰ ਲਿਆਉਣ, ਤੁਸੀਂ ਉਹਨੂੰ ਸਿੱਧਾ ਕਹਿ ਦਿਓ ਵੀ ਆਪਣਾ ਲੈ, ਉੱਥੇ ਆਪਣੇ ਟੀਨਾਂ ਪਾ ਲਈਏ, ਜਿੱਦਾਂ ਮਰਜ਼ੀ ਕਰ ਲਈਏ।
ਕੀਤਾ ਨਹੀਂ ਹੈਗਾ।
ਤੇ ਤੁਸੀਂ ਹਾਏ।
ਸਾਡਾ ਸਿਲੰਡਰ ਨਾ ਇਸ ਤਰ੍ਹਾਂ ਤੇ ਨਾਲੇ ਤੁਸੀਂ ਗੱਲਾਂ ਕਰਦੇ।
ਹਾਏ, ਤੁਸੀਂ ਤੁਹਾਨੂੰ ਮਾਰਨ ਤੇ ਤੁਲੀਆਂ। ਮਨਪ੍ਰੀਤ, ਵੇਖ ਲੈ ਇਹਨਾਂ ਦੇ ਚਾਲੇ, ਤੂੰ ਆਂਦੀ ਜੋਤੀ ਬੜੀ ਚੰਗੀ ਆ, ਚਾਚੀ ਬੜੀ ਚੰਗੀ ਆ, ਆਹ ਲੱਗੀਆਂ ਹੀ ਕਰਾਉਣਾ ਨੂੰ, ਮਰਾਉਣ ਲੱਗੀਆਂ ਹੀ ਹੁਣ।
ਸੋਚ ਹੀ ਘਟੀਆ।
ਹਾਏ ਰੱਬਾ, ਹਾਏ ਨੀ ਅੱਗ।
ਨਹੀਂ, ਇੰਨਾ ਸ਼ੁਕਰ ਕਰ ਬਚ ਗਈ ਨਹੀਂ।
ਨਹੀਂ, ਤੈਨੂੰ ਤੇ ਨਹੀਂ ਸੇਕ ਸੂਕ ਲੱਗਾ ਕਿਤੇ?
ਨਹੀਂ ਮੰਮੀ, ਓਦਾਂ ਹੀ ਬਣਾਉਣੇ, ਪਟਾਕਾ ਜਿਹਾ ਹੀ ਮਾਰਿਆ, ਓਦਾਂ ਨਹੀਂ ਕੁਛ
ਮੈਂ ਤਾਂ ਸੁਣ ਕੇ ਭੱਜੀ ਆਈ ਆ, ਇੰਨਾ ਓਏ ਸਾਡੀ ਰਸੋਈ ਨੂੰ ਉੱਥੇ ਅੱਗ ਲੱਗ ਜਾਂਦੀ।
ਪਟਾਕਾ ਮਾਰਿਆ ਨੀ ਭੈਣਾ, ਹੁਣ ਤੇ ਅੱਗ ਲੱਗ ਜਾਣੀ। ਨੀ ਦਲਬੀਰੋ, ਤੈਨੂੰ ਤੇ ਆਪਣੀ ਰਸੋਈ ਦੀ ਪਈ, ਸਾਨੂੰ ਆਪਣੀ ਜਾਨ ਦੀ ਪਈ ਆ। ਸਾਡੀ ਜਾਨ ਨਾਲੋਂ ਤੈਨੂੰ ਰਸੋਈ ਚੰਗੀ ਆ ਭੈਣਾ।
ਮੰਮੀ, ਕੁਛ ਨਹੀਂ ਹੋਇਆ।
ਬਚ ਗਈ ਹੈ ਨਾ, ਚੱਲ ਕੋਈ
ਇੰਨਾ ਬੜਾ ਸ਼ੁਕਰ ਕੀਤਾ ਤੁਸੀਂ ਬਚ ਗਈਆਂ ਜੇ।
ਉੱਥੇ ਬਹੁ, ਮੈਂ ਵੇਖਾਂ ਮਨਜੋਤ ਨੂੰ।
ਹਾਏ, ਜੇ ਕਿਤੇ ਕੁੜੀ ਕੱਲੀ ਡਈ ਹੁੰਦੀ, ਉਹਨੂੰ ਅੱਗ ਲੱਗ ਜਾਣੀ ਸੀ, ਮੈਂ ਕਿੱਥੋਂ ਦੇਣੀ? ਮੈਂ ਤੇ ਅੱਗੇ ਬੜੀ ਪਾਪਣ ਵਾਂ, ਮੈਂ ਤੇ ਅੱਗੇ ਬੜੀ ਦੁਖੀ ਆ।
ਉਹ ਤੇ ਪਤਾ ਹੀ ਆ ਸਾਨੂੰ, ਚਲ ਆ ਜਾਓ।
ਲੈ ਆਂਦੀ ਉਹ ਤੇ ਸਾਨੂੰ ਪਤਾ ਹੀ ਆ। ਤੂੰ ਤਾਂ ਸਾਰੀਆਂ ਗੱਲਾਂ ਪਹਿਲਾਂ ਹੀ ਕਰ ਲਿਆ ਕਰ।
ਰੰਬੀ ਜੇ ਗਾੜੀ ਹੁਣ।
ਜੱਗੀ।
ਤੈਨੂੰ ਬੜੀ ਪਛਾਣ ਜੱਗੀ ਦੀ।
ਜੱਗੀ ਦੀ ਪਛਾਣ ਤੇ ਹੋਣੀ ਆ, ਜਦੋਂ ਕੱਲ ਉਹਦੇ ਤੋਂ ਝਿੜਕਾਂ ਪੈਣ ਡੀਆਂ ਸੀ ਮੈਨੂੰ। ਨਾਲ ਤੁਹਾਡੀ ਨਿਗਾਹ ਆ ਗਈ।
ਨਿਗਾਹ ਮੇਰੀ ਖਰਾਬ ਹੀ ਰਹਿਣੀ ਹੁਣ ਸਾਰੀ ਉਮਰ। ਉਹ ਦਿਖਦਾ ਮਾੜਾ ਮੋਟਾ।
ਤੇ ਇਹ ਕਾਹਦੀ ਵੀਡੀਓ ਸੀ ਇਹਦੀ?
ਉਦਾਂ ਮੇਰਾ ਯਾਰ ਦੋਸਤ ਦੀ ਵਿਆਹ ਦੀ ਵੀਡੀਓ ਸੀ, ਬੈਠੇ ਚਾਹ ਪਾਣੀ ਪੀਣ ਡੇ।
ਵਿਆਹ ਦੀ ਨਹੀਂ ਸੀ, ਇਹ ਤੇ ਵੀਡੀਓ ਉੱਥੇ ਤੁਹਾਡੇ ਘਰ ਦੀ, ਮਾਸੀ ਵਾਲੇ ਦੀ।
ਆਹੋ, ਤੇ ਵਿਆਹ ਚੱਲਣਾ ਸੀ ਉੱਥੇ, ਤੇ ਪਹਿਲਾਂ ਚਾਹ ਪਾਣੀ ਪੀ ਕੇ ਫੇਰ ਜਾਣਾ ਸੀ। ਉਹ ਵਰਦੀ ਵਿੱਚ ਆਏ ਤੇ ਕਹਿੰਦੇ ਕੱਪੜੇ ਚੇਂਜ ਕਰਕੇ ਫੇਰ ਜਾਂਦੇ ਆ। ਪੁਲਿਸ ਵਿੱਚ ਆ ਨਾ ਮੁੰਡਾ। ਤੂੰ ਇੰਨੀ ਨਿਗਰਾਨੀ ਕਰਨ ਡਈ, ਪੁੱਛਗਿੱਛ ਕਰਨ ਡਈ।
ਮੈਂ ਤੇ ਉਦਾਂ ਹੀ ਕਰਨ ਡਈ, ਮੈਂ ਕਦੀ ਵੇਖਿਆ ਨਹੀਂ ਤੁਹਾਡੇ ਹੱਥ ਵਿੱਚ ਲੈਪਟਾਪ, ਤਾਂ ਕਰਕੇ।
ਤੈਨੂੰ ਖੁਸ਼ੀ ਨਹੀਂ ਮੇਰੇ ਅੱਖਾਂ 'ਚ ਵੇਖ ਕੇ?
ਹੋਈ ਆ, ਖੁਸ਼ੀ ਤੇ ਬੜੀ ਹੋਈ ਆ।
ਮੈਨੂੰ ਨਹੀਂ।
ਦਿਖਾ ਹਾਂ, ਮੈਨੂੰ ਤੇ ਡੈਡੀ ਨੇ ਲੈ ਕੇ ਨਹੀਂ ਦਿੱਤਾ, ਮੈਨੂੰ ਤੇ ਆਪ ਹੀ ਬੜਾ ਚਾਅ ਵਾ ਇਹਦਾ।
ਤੇਰੇ ਨਹੀਂ ਵੇਖਣ ਵਾਲੀ ਚੀਜ਼ ਖਰਾਬ ਕਰਨਾ ਵਾ, ਮਹਿੰਗੇ ਭਾਅ ਦਾ ਹੈਗਾ ਵਾ। ਜੇ ਡੈਡੀ ਨੂੰ ਕਹਿਣਾ, ਡੈਡੀ ਨੂੰ ਕਹਿ ਲੈ ਦੇ।
ਹੁਣ ਮੈਂ ਕੀ ਕਰਨਾ ਇਹਨੂੰ?
ਆਪਣੇ ਭਰਾ ਕੋਲ ਮੰਗਾ।
ਉਹ ਹੈਗਾ ਵਾ ਭਾਬੀ ਦੇ ਨਿਆਣਿਆਂ ਕੋਲ।
ਤੇ ਤੂੰ ਵੀ ਘਰ ਦੀ ਮਾਲਕਣ ਵਾ, ਉੱਥੇ ਹਿੱਸੇਦਾਰ ਵਾ।
ਜਿੰਨੀ ਕੁ ਹੈਗੀ ਸੀ ਉਨੀ ਕੁ ਬਥੇਰੀ ਸੀ, ਉੱਥੇ ਐਸ਼ ਕੀਤੀ।
ਤੇ ਹੁਣ ਕੀ ਗੱਲ ਵਾ? ਹੁਣ ਵੀ ਤੇਰਾ ਅੱਧ ਬਣਦਾ ਵਾ ਉੱਥੇ।
ਅੱਛਾ ਜੀ, ਤੁਸੀਂ ਨਾ ਮੇਰੀਆਂ ਕੋਈ ਰੀਝਾਂ ਪੂਰੀਆਂ ਕਰਿਓ। ਤੇ ਹੁਣ ਮੈਂ ਫੇਰ ਪਿੱਛੇ ਵੱਲ ਝਾਕ ਰੱਖਾਂ?
ਮੈਂ ਤੈਨੂੰ ਚੇਤਾ ਕਰਾਉਣ ਡਿਆ ਵਾਂ। ਰੀਝਾਂ ਮੈਂ ਤਾਂ ਪੂਰੀਆਂ ਕਰਨੀਆਂ ਕਰਨੀਆਂ ਵਾ। ਤਾਂ ਆਪਣਾ ਹੱਕ ਨਹੀਂ ਛੱਡੀਦਾ ਹੁੰਦਾ। ਜੇ ਭਾਬੀ ਨਹੀਂ ਮਿਲਦੀ ਵਰਤੀ, ਆਪਣਾ ਹੱਕ ਖੱਟਣਾ ਵਾ।
ਭਾਬੀ ਤੇ ਮਿਲਣ ਨੂੰ ਮਿਲ ਪਏ, ਮੈਂ ਹੀ ਨਹੀਂ ਜਾਂਦੀ ਉੱਥੇ ਤੇ ਨਾ ਹੀ ਮੈਂ ਜਾਣਾ ਵਾ। ਤੇ ਆਹ ਅੱਧ ਉੱਧ ਦੀ ਗੱਲ ਜਿਹੜੀ ਹੈ ਨਾ, ਦਿਮਾਗ ਚੋਂ ਕੱਢ ਦੋ। ਜੇ ਮੇਰੀ ਜ਼ਿੰਦਗੀ ਦੇ ਹੋਰ ਵੱਡੇ ਵੱਡੇ ਸੁਪਨੇ ਮਰ ਸਕਦੇ ਆ, ਤੇ ਆਹ ਕੀ ਸੁਪਨੇ ਆ?
ਬਹੂ, ਮੈਂ ਤੇਰੇ ਭਲੇ ਵਾਸਤੇ ਕਹਿਣ ਡਿਆ ਵਾਂ ਕਿ ਜੇ ਤੇਰੇ ਨਾਲ ਨਹੀਂ ਮਿਲਦੀ ਵਰਤਦੀ, ਉਹਨੂੰ ਮਾੜਾ ਮਾੜਾ ਡਰਾਵਾ ਦੇ ਕਿ ਮੈਂ ਆਪਣਾ ਅੱਧ ਲੈ ਲੈਣਾ ਵਾ।
ਆਹ ਤੁਹਾਡੀ ਮੰਮੀ ਰੌਲਾ ਪਾਉਣ ਡਈ ਆ ਬਾਹਰ, ਤੇ ਉਹਨਾਂ ਨੂੰ ਵੇਖੋ ਜਾ ਕੇ।
ਮੰਮੀ ਦਾ ਤਾਂ ਕੰਮ ਹੀ ਇਹ ਆ ਰੌਲਾ ਪਾਉਣਾ। ਉਦਾਂ ਨਾ ਆਪਣੇ ਡੈਡੀ ਨਾਲ ਕਰੀਂ ਗੱਲ, ਜੇ ਚਾਹ ਪਾਣੀ ਨਹੀਂ ਪੁੱਛਦੀ ਭਾਬੀ ਤੇਰੀ, ਕੋਈ ਗੱਲ ਨਹੀਂ, ਆਪੇ ਸਾਂਭ ਲਾਂਗੇ ਡੈਡੀ ਤੇਰੇ ਨੂੰ।
ਕੋਈ ਨਹੀਂ, ਇੱਥੇ ਹੈਗਾ ਨਾ ਵਾਧੂ ਚਾਹ ਪਾਣੀ। ਉੱਥੇ ਤੇ ਚਾਹ ਪਾਣੀ ਦੀ ਕੋਈ ਗੱਲ ਨਹੀਂ, ਉਹ ਮੇਰੇ ਪਿਓ ਨੂੰ ਦੇਈ ਜਾਵੇ, ਓਨਾ ਹੀ ਬਹੁਤ ਆ।
ਆਹੋ, ਤੇ ਮੈਂ ਕਹਿਣ ਡਿਆ ਜੇ ਨਹੀਂ ਪੁੱਛਦੀ ਉਹਨੂੰ, ਤੇਰੇ ਪਿਓ ਨੂੰ।
ਪਿਓ ਨੂੰ ਵਾਧੂ ਪੁੱਛਦੀ ਆ, ਇਹਨੂੰ ਬੜੇ ਪਾਸਵਰਡ ਠੋਕੇ ਹੋਣੇ ਆ।
ਤੇ ਇਹ ਚੀਜ਼ਾਂ ਹੈ ਹੀ ਪਾਸਵਰਡ ਵਾਲੀਆਂ ਵਾਂ। ਇਹ ਚੀਜ਼ਾਂ ਉਹ ਤੋਂ ਬਿਨਾਂ ਵੀ ਹੁੰਦੀਆਂ ਵਾ।
ਉਦਾਂ ਜਿਹੜੇ ਬੰਦੇ ਨੇ ਕੋਈ ਨੌਕਰੀ ਨਹੀਂ ਕਰਨੀ, ਧੇਲੇ ਦੀ ਕਮਾਈ ਨਹੀਂ ਆ, ਉਹ ਬੰਦਾ ਲੈਪਟਾਪ ਰੱਖੇ ਤੇ ਗੱਲ ਜੱਚਦੀ ਜਿਹੀ ਨਹੀਂ ਆ।
ਗੱਲ ਪੜ੍ਹਾਈ ਦੀ ਨਹੀਂ ਹੁੰਦੀ, ਗੱਲ ਦਿਮਾਗ ਦੀ ਹੁੰਦੀ ਹੈ। ਮੈਂ ਗੇਮਾਂ ਖੇਡਣ ਡਿਆ ਆਂ ਤੇ ਵਿੱਚ ਆਪਣੀ ਚੀਜ਼ ਯਾਦਗਾਰ ਰੱਖੀਆਂ ਵਿੱਚ।
ਆਹੋ।
ਕੋਈ ਬੰਦੇ ਦੇ ਸ਼ੌਂਕ ਵੀ ਹੁੰਦੇ ਆ।
ਮੈਂ ਵੀ ਵੇਖਣ ਡਈ ਆ, ਹੱਥ ਤੇ ਤੁਸੀਂ ਉਹੀ ਮਾਰਦੇ ਆ। ਕਹਿੰਦੇ ਨੀ ਜਿੱਦਾਂ ਸ਼ਾਰਟ ਟਰਮ ਅਰਨਿੰਗ, ਉਹੀ ਕੰਮ ਤੁਹਾਡੇ ਚੱਲਣ ਡੇ ਆ। ਤੇ ਜਾਂ ਆਨਲਾਈਨ ਅਰਨਿੰਗ, ਨਾ ਇਹ ਜ਼ਿਆਦਾ ਟਾਈਮ ਚੱਲਦੀ ਹੁੰਦੀ ਆ ਤੇ ਨਾ ਹੀ ਇਹ ਫਰੋਡਾਂ ਵਾਲੀ।
ਹੁਣ ਇਹਨੂੰ ਵੀ ਸਾਂਭ ਕੇ ਰੱਖਣਾ ਪੈਣਾ ਵਾ, ਨਿਗਾਹ ਦੀ ਚੜ੍ਹ ਗਿਆ ਵਾ, ਇਹ ਲੁਕਾ ਲਕੂ ਨਾ ਦਵੇ। ਚੱਲ ਵੇਹਨੇ ਮੰਮੀ ਕੀ ਕਰਨ ਡਈ ਬਾਹਰ, ਕਾਹਤੋਂ ਰੌਲਾ ਪਾਇਆ?
ਚੱਲ ਪੱਠਿਆਂ ਦਾ ਕੰਮ ਨਿਬੜ ਗਿਆ।
ਡੈਡੀ, ਪੱਠੇ ਲੈ ਆਂਦੇ ਜੇ?
ਆਹੋ, ਲੈ ਆਂਦੇ।
ਤੇ ਸਰੋਂ ਕੱਚੀ ਵੱਢ ਲਿਆਂਦੀ ਏ।
ਉਹ ਪਤਾ ਕੀ ਗੱਲ, ਮੁੜ ਕੇ ਜਿਆਦੀ ਪੱਕ ਜਾਂਦੀ ਆ ਤੇ ਫਿਰ ਕਿਰਦੀ ਆ।
ਤੇ ਪਰ ਇਹ ਤਾਂ
ਕੱਚੀ ਨਹੀਂ, ਕੋਈ ਨਹੀਂ, ਇਹਦੇ ਵਿੱਚ ਹੀ ਰਹਿ ਜਾਣੀ ਇਦਾਂ ਹੀ, ਇਦਾਂ ਇਹਦੇ ਮੁੜ ਕੇ ਦਾਣੇ ਉਹ ਬਣ ਜਾਣੇ ਇਹਦੇ ਹੁਣ ਵਿੱਚ।
ਬਣਨੇ ਕੀ, ਹਰੀ ਚ ਦਾਣੇ ਵੀ ਕੱਚੇ ਹੋਣੇ ਤੇ ਤੇਲ ਕੀ ਨਿਕਲਣਾ?
ਉਹ ਫੋਨ ਕਿਹਦਾ ਆ ਗਿਆ?
ਡੈਡੀ ਦਾ ਵੀ ਨਾ, ਕਾਹਲੀ ਕਾਹਲੀ ਚ ਕੱਚੀ ਵੱਢ ਲਿਆਂਦੀ।
ਹੈਲੋ, ਸਤਿ ਸ੍ਰੀ ਅਕਾਲ। ਨਹੀਂ ਪੁੱਤ, ਮੈਂ ਪਛਾਣਿਆ ਨਹੀਂ। ਜੱਗੀ ਕੌਣ? ਅੱਛਾ, ਅੱਛਾ, ਮਨਪ੍ਰੀਤ ਦਾ ਕਲਾਸ ਫੈਲੋ। ਅੱਛਾ, ਅੱਛਾ, ਹਾਂ, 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 ਠੀਕ ਆ ਪੁੱਤ। ਅੱਛਾ, ਮੈਨੂੰ ਮਿਲਣਾ? ਕੋਈ ਨਹੀਂ ਪੁੱਤ, 24 ਘੰਟੇ ਦਰਵਾਜ਼ੇ ਖੁੱਲ੍ਹੇ, ਜਦੋਂ ਮਰਜ਼ੀ ਆਣ ਕੇ ਮਿਲੋ। ਹੈਂ? ਕੋਈ ਨਹੀਂ ਪੁੱਤ, ਜਦੋਂ ਮਰਜ਼ੀ ਆ ਜਾ, ਕੋਈ ਗੱਲ ਨਹੀਂ ਗੀ। ਉਤਨਾ ਸੁੱਖ ਵਾ ਨਾ? ਅੱਛਾ, ਅੱਛਾ, ਉਦਾਂ ਹੀ ਮਿਲਣਾ ਵਾ। ਚੱਲ ਕੋਈ ਨਹੀਂ, ਫੋਨ ਤੇ ਨਾ ਕੋਈ ਗੱਲ ਦੱਸ। ਅੱਛਾ, ਬਹਿ ਕੇ ਤੇਰਾ ਅੱਧਾ ਗੱਲ ਕਰਨੀ ਕੋਈ। ਚੱਲ ਠੀਕ ਹੈ, ਠੀਕ, ਕੋਈ ਨਹੀਂ, ਆ ਜੀਂ। ਆ ਜਾ ਜਦੋਂ ਮਰਜ਼ੀ, ਮੈਨੂੰ ਫੋਨ ਕਰਕੇ ਆਵੀਂ ਮੇਰਾ ਪੁੱਤ, ਹੈਂ। ਚੱਲ ਹਾਂ, ਠੀਕ ਵਾ, ਠੀਕ ਆ। ਠੀਕ ਵਾ ਮਨਪ੍ਰੀਤ, ਠੀਕ ਵਾ, ਆਉਂਦਾ ਫੋਨ ਉਹਦਾ। ਹਾਂ, ਚਲੋ ਠੀਕ ਆ, ਚੰਗਾ।
ਨਾ ਡੈਡੀ, ਹੁਣ ਕਿਹਦਾ ਫੋਨ ਆਉਣ ਡਿਆ? ਕਿਹੜਾ ਜੱਗੂ ਦਾ ਫੋਨ ਆਉਣ ਡਿਆ ਸੀ?
ਉਹ ਜੱਗੀ, ਜੱਗੀ, ਇਹ ਮੁੰਡਾ ਕੋਈ ਮਨਪ੍ਰੀਤ ਦਾ ਨਾ ਕੋਈ ਕਲਾਸ ਫੈਲੋ ਸੀ।
ਨਹੀਂ, ਕਲਾਸ ਫੈਲੋ ਹੁਣ ਕਿਹੜਾ ਆ ਗਿਆ? ਅੱਗੇ ਥੋੜਾ ਚੰਨ ਚੜ੍ਹਿਆ ਵਾ ਸਹੇਲੀਆਂ ਭੇਲੀਆਂ ਬਣਾ ਕੇ, ਤੇ ਹੁਣ ਜਿਹੜਾ ਹੋਰ ਕਲਾਸਮੇਟ ਨੂੰ ਘਰ ਸੱਦਣ ਡੇ ਜੇ।
ਨਹੀਂ, ਉਹ ਤੇ ਉਦਾਂ ਆਖਣ ਡਿਆ ਮੈਨੂੰ ਕੰਮ ਵਾ ਕੋਈ, ਤੁਹਾਡੇ ਨਾਲ ਗੱਲ ਕਰਨੀ ਕੋਈ, ਤੇ ਮੈਂ ਤੇ ਆਖਿਆ ਦਰਵਾਜ਼ੇ ਖੁੱਲ੍ਹੇ, ਜਦੋਂ ਮਰਜ਼ੀ ਆ ਜਾ ਮੇਰਾ ਪੁੱਤ। ਮੈਂ
ਤੇ ਤੁਸੀਂ ਤਾਂ ਕਹਿ ਤਾ ਦਰਵਾਜ਼ੇ ਖੁੱਲ੍ਹੇ, ਤੇ ਤੁਸੀਂ ਇਹ ਤਾਂ ਸੋਚਿਆ ਕਰੋ ਅੱਗੇ ਸਹੇਲਪੁਣੇ ਨਾਲ ਕੀ ਬਣਿਆ ਸੀ ਉਹਦਾ।
ਉਹ ਨਹੀਂ, ਐਡੀ ਤੇ ਨਹੀਂ ਕੋਈ ਗੱਲ ਹੁੰਦੀ, ਹੁਣ ਸਾਰੇ ਇੱਕੋ ਜਿਹੇ ਥੋੜਾ ਹੋ ਗਏ ਵੀ ਸਾਰੇ ਮਨਜੋਤ ਵਰਗੇ ਹੀ ਹੋ ਜਾਣੇ।
ਮੈਨੂੰ ਤਾਂ ਇਹ ਚੇਤਾ ਹੈ, ਮੈਂ ਤਾਂ ਆਈ ਸੀ ਵੀ ਮਨਪ੍ਰੀਤ ਕੋਲ ਕਿੱਦਣ ਜਾਣਾ, ਮੈਂ ਵੀ ਤਿਆਰ ਹੁੰਦੀ ਫਿਰਨੀ, ਮੈਂ ਕਿਹਾ ਮੈਨੂੰ ਵੀ ਲੈ ਜਾਇਓ ਕਿਤੇ, ਛੱਡ ਨਾ ਜਾਇਓ। ਕਿੱਦਣ ਜਾਣਾ ਨਾਲੇ?
ਤੂੰ ਜਾਣਾ ਵਾ?
ਤੇ ਮੈਂ ਵੀ ਜਾਣਾ, ਮੈਂ ਤਾਂ ਹੀ ਪੁੱਛਿਆ, ਹੋਰ ਮੈਂ ਕੱਲ ਹੀ ਪੁੱਛਣਾ ਸੀ।
ਚੱਲ ਕੋਈ ਨਹੀਂ, ਕਰ ਲੈਨੇ ਸਲਾਹ, ਜਿੱਦਣ ਜਾਣਾ ਹੋਊਗਾ ਫਿਰ ਮੈਂ ਨਾਲ ਲੈ ਜਾਊਂਗਾ ਤੈਨੂੰ।
ਤੁਸੀਂ ਤੇ ਮੈਂ ਜਿੱਥੇ ਬੈਠੇ ਬਹਿ ਹੀ ਰਹਿਣਾ, ਮੈਂ ਫਿਰ ਤੁਰ ਕੇ ਤੇ ਵੇਖੂੰ ਉਹਦਾ ਘਰ ਬਾਰ ਕੀ ਬਣਿਆ ਕੀ ਨਹੀਂ। ਜਨਾਨੀਆਂ ਨਾਲੋਂ ਜ਼ਿਆਦਾ ਵੇਖ ਪੜਤਾਲ ਕਰ ਲੈਂਦੀਆਂ ਵਾ।
ਚੱਲ ਕੋਈ ਨਹੀਂ, ਕਰ ਲਾਂ ਸਲਾਹ, ਕਰਦਾ ਮੈਂ ਸਲਾਹ ਵੀ ਕਿੱਦਣ ਜਾਣਾ, ਫਿਰ ਉਦਣ ਪੱਠੇ ਪੁੱਠੇ ਬਣਾ ਲਾਂਗੇ ਨਾ ਉਦਣ ਫਿਰ।
ਉਹੀ ਮੈਂ ਕਹਿਣੀ, ਦੱਸ ਦਿਓ ਕਿਤੇ ਚੁੱਪ ਕਰਕੇ ਬਹਾਨੇ ਨਾਲ ਨਾ ਨਿਕਲ ਜਿਓ ਇਕੱਲੇ ਹੀ।
ਉਹ ਨਹੀਂ ਜਾਂਦਾ, ਲੈ ਕੇ ਜਾਊਂਗਾ ਨਾਲ। ਦੱਸ।
ਆਣ ਕੇ ਹੋਰ ਹੀ ਮੈਨੂੰ ਹਦਾਇਤਾਂ ਡੈ ਪਈ ਦੇਣ, ਆ ਸਰੋਂ ਕੱਚੀ ਵੱਢ ਲਈ ਆ, ਇਹ ਕੌਣ ਆ ਗਿਆ ਜੱਗੀ ਹੁਣ ਵਿੱਚ, ਮੈਨੂੰ ਅਖੇ ਨਾਲ ਲੈ ਜੇ ਉਹਦਾ। ਗੱਲ ਜਿਹੜੀ ਕੋਈ ਕਰਨ ਵਾਲੀ ਤੂੰ ਉਹ ਕਰ, ਹੋਰ ਹੀ ਡਈ ਆਣ ਕੇ ਹਦਾਇਤਾਂ ਦੇਣ ਮੈਨੂੰ। ਇਹਨੇ ਹੁਣ ਜੱਗੀ ਨੇ ਖਰੇ ਕੀ ਕਹਿਣਾ ਹੋਊਗਾ ਸ਼ਾਇਦ। ਚਲੋ ਉਹਨੂੰ ਆਖਿਆ ਤਾਂ ਹੈਗਾ ਵੀ ਆ ਜਾ, ਮੈਂ ਜਦੋਂ ਮਰਜ਼ੀ ਆਣ ਕੇ ਮਿਲ ਲਾ। ਚਲੋ ਹੋਊਗਾ ਕੋਈ ਕੰਮ ਉਹਨੂੰ ਕਿ। ਆਹ, ਠੀਕ ਵਾ, ਕੋਈ ਨਹੀਂ। ਹੁਣ ਢਾਵਾਂ ਪਾਣੀ ਤੇ ਫੇਰ ਕਰਾਂ ਹੋਰ ਕੋਈ ਕੰਮ।
ਕੀ ਕਰਨ ਡਏ ਜੀ?
ਕੁਛ ਨਹੀਂ, ਆ ਡਈ ਖਿਡੌਣੇ ਜਿਹੇ ਪਏ ਸੀ ਤੇ ਫੜ ਕੇ ਵੇਖਣ ਡਈ।
ਅੱਛਾ।
ਹਾਂ।
ਤੇ ਬਗਾਨਾ ਵੀ ਇੱਥੇ ਤੁਸੀਂ ਰੱਖਿਆ ਸੀ?
ਹਾਂ, ਉਹ ਸੱਚ ਨਾ ਸਵੇਰੇ ਬੱਚੇ ਆਏ ਸੀ ਖੇਡਣ ਅਗਮ ਨਾਲ, ਤੇ ਉਹ ਫੜ ਕੇ ਉਹਨਾਂ ਦਾ ਰਹਿ ਗਿਆ ਗੁਬਾਰਾ ਜਿਹਾ, ਤੇ ਮੈਂ ਫੜ ਕੇ ਕੰਧ ਉੱਪਰ ਰੱਖ ਦਿੱਤਾ ਸੀਗਾ। ਕਿਉਂ, ਕੀ ਹੋਇਆ?
ਮੇਰੇ ਬੜਾ ਕੰਮ ਆਇਆ ਓਦਾਂ।
ਹਾਂ, ਉਹ ਫੜਿਆ ਵਾ?
ਆਹ ਵੇਖੋ।
ਆਹ ਤਾਈ ਹੁਣੀ ਵੇਖ ਹੀ ਨਾ ਲੈਣ ਕਿਤੇ।
ਮੈਂ ਬਸ ਮਾੜੀ ਜਿਹੀ ਆਪਣੀ ਪਿੰਨ ਮਾਰੀ ਵਿੱਚ ਤੇ ਇਹਦਾ ਠਾਹ ਹੋਇਆ ਤੇ ਮੰਮੀ ਦੌੜੇ ਫਿਰਨ ਫਿਰ।
ਉਹਦਾ ਅਸਲ ਠਾਹ ਹੋ ਗਿਆ। ਮੈਂ ਤੇ ਬੱਚੇ ਨਾਲ ਬੜੀ ਖੁਸ਼ ਸੀਗਾ।
ਹਾਂ।
ਪਰ ਮੈਨੂੰ ਇਹ ਨਹੀਂ ਪਤਾ ਕਿ ਇਹ ਗੁਬਾਰੇ ਦੇ ਕੰਮ ਆ। ਮੈਂ ਸੋਚਿਆ ਸ਼ਾਇਦ ਸੱਚੀ ਉਹ ਫਟ ਗਿਆ ਸਿਲੰਡਰ ਸਿਲੰਡਰ ਕੁਛ ਹੋ ਗਿਆ, ਪਰ ਫੇਰ ਮੈਂ ਸੋਚਾਂ ਇਦਾਂ ਤਾਂ ਹੋ ਹੀ ਨਹੀਂ ਸਕਦੀ।
ਨਾ, ਸਿਲੰਡਰ ਫਟਿਆ ਹੋਵੇ ਤੇ ਦੀਦੀ ਚਾਰ ਘਰਾਂ ਨੂੰ ਨੁਕਸਾਨ ਹੋ ਜਾਂਦਾ ਵਾ।
ਕਿਉਂਕਿ ਮੈਂ ਪਿੱਛੋਂ ਬੰਦ ਕਰਦੀ ਆ ਰੈਗੂਲੇਟਰ। ਤੇ ਉਹੀ ਨਾ, ਤੇ ਮੈਂ ਤਾਂ ਅੱਗੇ ਸੋਚਣ ਡਈ ਸੀ ਕਿ ਮਨਪ੍ਰੀਤ ਦਾ ਹੀ ਕੰਮ ਆ।
ਦੀਦੀ, ਕਰਨਾ ਤੇ ਅਜੇ ਮੈਂ ਬੜਾ ਕੁਛ ਚਾਹੁੰਦੀ ਆ, ਪਰ ਤੁਹਾਨੂੰ ਵੀ ਪਤਾ ਵਾ ਵੀ ਮੈਂ ਇੱਥੇ ਨਵੀਂ ਆ ਤੇ ਇਹ ਮਾਂ ਪੁੱਤ ਦੋਵੇਂ ਬੜੇ ਚਲਾਕ ਵਾ। ਤੇ ਜੇ ਤੁਸੀਂ ਮੇਰਾ ਸਾਥ ਦਿਓ ਨਾ ਤੇ ਅਸੀਂ ਪਤਾ ਕਰੀਏ ਵੀ ਅਮਨ ਸੜੀ ਸੀ ਕਿ ਸਾੜੀ ਗਈ ਸੀਗੀ।
ਮਨਪ੍ਰੀਤ, ਇੱਕ ਗੱਲ ਆ, ਮੈਂ ਤੇ ਖੁਦ ਚਾਹੁੰਦੀ ਆ ਕਿ ਮਨੇ ਨੂੰ ਸਜ਼ਾ ਮਿਲੇ ਤੇ ਤਾਈ ਨੂੰ ਵੀ ਸਜ਼ਾ ਮਿਲੇ, ਪਰ ਮੈਨੂੰ ਨਾ ਇੱਕ ਗੱਲ ਆ, ਪ੍ਰੂਫ ਕੋਈ ਸਬੂਤ ਹੈ ਨਹੀਂ ਮੇਥੋਂ, ਨਾਲੇ ਮੇਰੀ ਪੇਸ਼ ਨਹੀਂ ਜਾਣ ਡਈ ਕੋਈ ਵੀ।
ਦੀਦੀ, ਇਹਦੇ ਵਿੱਚ ਸਾਨੂੰ ਏਕਾ ਹੀ ਕਰਨਾ ਪੈਣਾ ਵਾ।
ਕੋਈ ਨਾ।
ਕਿਉਂਕਿ ਇਕੱਲੇ ਇਕੱਲੇ ਅਸੀਂ ਕੁਝ ਨਹੀਂ ਕਰ ਸਕਦੇ।
ਮੈਂ ਤੇਰੇ ਨਾਲ ਆ।
ਤੇ ਜੇ ਆਪਾਂ ਦੋਵੇਂ ਮਿਲ ਪਈਏ ਨਾ।
ਤੂੰ ਨਾ ਟੈਨਸ਼ਨ ਲੈ, ਮੈਂ ਤੇਰੇ ਨਾਲ ਸਾਵੀਂ ਬਰਾਬਰ ਵਾਂ।
ਕਹਿੰਦੇ ਫਿਰ ਇੱਕ ਤੇ ਇੱਕ 11 ਹੁੰਦੇ ਆ।
ਬਸ ਬਸ, ਤੂੰ ਕੋਈ ਵੀ ਕੰਮ ਕਰਨਾ ਨਾ, ਬੜੀ ਹੁਸ਼ਿਆਰੀ ਤੇ ਚਲਾਕੀ ਨਾਲ ਕਰਨਾ ਵਾ।
ਹਾਂਜੀ।
ਕਿਉਂਕਿ ਇਹ ਬੜੇ ਚਲਾਕ ਨੇ ਦੋਵੇਂ ਮਾਂ ਪੁੱਤ।
ਮੈਨੂੰ ਤੇ ਹੁਣ ਪੂਰਾ ਮਨਾ ਕਰਦੇ ਆ, ਆ ਮੰਮੀ ਬਾਹਰ ਗਏ ਆ ਤੇ ਤਾਂ ਮੈਂ ਨਿਕਲੀ ਆ। ਤੇ ਦੀਦੀ, ਇੱਕ ਹੋਰ ਕੰਮ ਆ, ਪਾਸਵਰਡ ਵੀ ਪਤਾ ਕਰਨੇ ਆ।
ਕੋਈ ਨਹੀਂ, ਉਹ ਤਾਂ ਦਾਏਂ ਹੱਟ ਦਾ ਖੇਡ ਆ, ਟੈਨਸ਼ਨ ਨਾ ਲੈ ਤੂੰ ਬਸ।
ਇੱਕ ਇਹਦੇ ਫੋਨ ਦਾ, ਇੱਕ ਇਹਨੇ ਲੈਪਟਾਪ ਰੱਖਿਆ ਜਿਹੜਾ ਉਹਦਾ।
ਹਾਂ। ਅੱਛਾ, ਉਹਦਾ ਵੀ ਪਤਾ ਕਰਨਾ ਵਾ।
ਦੋਵਾਂ ਚੀਜ਼ਾਂ ਦਾ। ਤੇ ਪਹਿਲਾਂ ਇਹਨਾਂ ਨੂੰ ਨਾ ਡਰਾ ਧਮਕਾ ਲੈਨੇ ਆ। ਭੂਤਾਂ ਦਾ ਮੈਂ ਥੋੜਾ ਬਹੁਤਾ ਤੇ ਇਹਨਾਂ ਨੂੰ ਕੀਤਾ ਵਾ, ਤੇ ਜੇ ਆਪਾਂ ਦੋਵੇਂ ਰਲ ਜਾਈਏ ਨਾ ਤੇ ਫੇਰ ਤੇ ਅਸੀਂ ਇਹਨਾਂ ਨੂੰ ਲਾ ਦਈਏ ਨੁੱਕਰੇ।
ਇਹ ਵੀ ਤੇਰੀ ਗੱਲ ਸਹੀ ਆ। ਤੂੰ ਤਾਈ ਨੂੰ ਪੱਕਾ ਕਹਿ ਤਾ ਨਾ ਕਿ ਆਤਮਾ ਉਤਮਾ ਜੋ ਵੀ ਫਿਰਦੀ ਆ?
ਮੈਂ ਤੇ ਹਾਂ, ਮੈਂ ਤੇ ਕਿਹਾ ਵਾ, ਤੁਹਾਡੇ ਸਾਹਮਣੇ ਕਿੰਨਾ ਡਈ ਕਹਿਣ।
ਤੁਹਾਨੂੰ ਉਹਦੀਆਂ ਗੱਲਾਂ ਤੋਂ ਕਨਫਰਮ ਹੁੰਦਾ ਵਾ ਕਿ ਉਹ ਉਹਨੂੰ ਹੋ ਗਿਆ ਵਾ?
ਹਾਂ, ਉਹ ਤੇ ਹੋ ਜਾਂਦੀ ਆ, ਪਰ ਇਹ ਵੀ ਜੇ ਤੁਸੀਂ ਵੀ ਕਰੀ ਗਏ ਤੇ ਮੈਂ ਵੀ ਕਰੀ ਗਈ ਤੇ ਫਿਰ ਬੰਦੇ ਦਾ ਦਿਮਾਗ ਤੇ ਅੱਗੇ ਉਦਾਂ ਦਾ।
ਬਸ ਫਿਰ। ਮੈਂ ਤੇ ਸੋਚਦੀ ਆ ਕੋਈ ਹੋਰ ਨਾ ਵੱਡੀ ਜਿਹੀ ਚਲਾਕੀ ਮਾਰੀਏ ਕੋਈ।
ਚਲਾਕੀ ਤੇ ਮਾਰਨੀ ਪੈਣੀ ਆ।
ਹੈਂ? ਜਿਹਦੇ ਨਾਲ ਕੰਮ ਪੱਕਾ ਹੋ ਜੇ, ਹਨਾ?
ਕਿਉਂਕਿ ਚਲਾਕ ਹਾਂ, ਚਲਾਕ ਬੰਦਿਆਂ ਨਾਲ ਨਾ ਚਲਾਕੀ ਦੇ ਨਾਲ ਹੀ ਵਾਰੇ ਆਇਆ ਜਾਣਾ।
ਇਹਨਾਂ ਦੇ ਨਾਲ ਜਿਵੇਂ ਦੇ ਆ ਨਾ ਉਦਾਂ ਦੇ ਹੀ ਹੋਵਾਂਗੇ ਤੇ ਫੇਰ ਹੀ ਪਤਾ ਲੱਗਣਾ ਵਾ ਸਾਰੀ ਸੱਚਾਈ ਦਾ, ਓਨਾ ਚਿਰ ਪਤਾ ਨਹੀਂ ਲੱਗਣਾ ਕੁਝ ਵੀ।
ਹਾਂ,
ਮੈਨੂੰ ਤੇ ਇਹ ਵੀ ਲੱਗਦਾ ਵਾ ਮਨਪ੍ਰੀਤ ਕਿ ਮੰਨੇ ਦੀਆਂ ਅੱਖਾਂ ਵੀ ਠੀਕ ਠੂਕ ਹੀ ਨੇ ਸਾਰਾ ਕੁਛ।
ਚੱਲ ਆ ਹੀ ਨਾ ਜਾਣ। ਤੇ ਹੁਣ ਤੇ ਉਹ ਬੈਠੇ ਠੀਕ ਠਾਕ ਲੈਪਟਾਪ ਚਲਾਉਣ ਡੇ ਸੀਗੇ।
ਤੇ ਐਵੇਂ ਫਿਰ ਕਾਲੀ ਜਿਹੀ ਐਨਕ ਜਿਹੀ ਲਾਈ ਰੱਖਦਾ ਅੱਖਾਂ ਤੇ।
ਹੁਣ ਨੀ ਲਾਈ ਇਹਨੇ।
ਅੱਛਾ, ਹੁਣ ਲਾਈ ਆ?
ਆਹੋ।
ਪਰ ਜਦੋਂ ਮੈਂ ਵੇਹਨੀ ਆ ਨਾ, ਉਹ ਲਾਏ ਹੁੰਦੇ ਜਿਹੜੇ ਕੀ ਉਹ ਖੋਪੇ ਜਿਹੇ ਲਾਏ ਏਡੇ ਏਡੇ ਵੱਡੇ।
ਆਹੋ, ਚੱਲ ਠੀਕ ਆ, ਹੁਣ ਵੇਖ ਹੀ ਨਾ ਲਵੇ, ਨਿਗਾਹ ਤੇ ਹੈਗੀ ਇਹਦੀ।
ਚੱਲ ਨਾ, ਤੂੰ ਇਹਨਾਂ ਦੇ ਸਾਹਮਣੇ ਨਾ ਮੇਰੇ ਨਾਲ ਜ਼ਿਆਦਾ ਬੋਲਿਆ ਕਰ, ਕਿਉਂਕਿ ਇਹਨਾਂ ਨੂੰ ਸ਼ੱਕ ਨਾ ਹੋਵੇ।
ਹਾਂ। ਹਾਂ।
ਤੇ ਮੈਂ ਵੀ ਚਾਹੁੰਦੀ ਕਿ ਮੇਰੀ ਭੈਣ ਨੂੰ ਇਨਸਾਫ ਮਿਲੇ।
ਹਾਂਜੀ।
ਠੀਕ ਆ, ਚੱਲ ਕੋਈ ਨਹੀਂ, ਜਾ ਤੂੰ, ਆ ਹੀ ਨਾ ਜਾਣ।
ਹਾਂ, ਚੰਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕੀ ਹਾਲ ਜੇ? ਅੱਜ ਦਾ ਵੌਇਸ ਮੈਸੇਜ ਇਹੀ ਆ ਕਿ ਤੁਸੀਂ ਸੋਚ ਹੀ ਰਹੇ ਹੋਵੋਗੇ ਕਿ ਲਾਸਟ ਵੀਡੀਓ the and ਤੇ ਸੁੱਖ ਸਾਬੀ ਤੇ ਜੋਬਨ ਤੇ ਅਮਰਜੀਤ ਤੋਂ ਹੋਇਆ ਸੀਗਾ, ਤੇ ਇਹ ਵਾਲੇ ਐਪੀਸੋਡ ਵਿੱਚ ਕਿਤੇ ਵੀ ਉਹਨਾਂ ਦਾ ਕੋਈ ਜ਼ਿਕਰ ਨਹੀਂ, ਕੋਈ ਸੀਨ ਨਹੀਂ ਆ। ਬਟ ਕੀ ਕਰਦੇ, ਉਸ ਦਿਨ ਵੀ ਜਦੋਂ ਵੀਡੀਓ ਸ਼ੂਟ ਹੋ ਰਹੀ ਸੀ ਤੇ ਸੁੱਖ ਦੀ ਤਬੀਅਤ ਖਰਾਬ ਹੋ ਗਈ ਤੇ ਉਹ ਸ਼ੂਟਿੰਗ ਵਿੱਚ ਹੀ ਛੱਡ ਕੇ ਚਲੀ ਗਈ ਸੀਗੀ। ਜਿੰਨੀ ਕੁ ਸੀਨ ਬਣਿਆ ਸੀਗਾ ਓਨਾ ਕੁ ਉਸ ਦਿਨ ਹੀ ਐਡ ਹੋ ਗਿਆ। ਤੇ ਇਸ ਐਪੀਸੋਡ ਦੀ ਸ਼ੂਟਿੰਗ ਤੋਂ ਵੀ ਪਹਿਲਾਂ ਪੁੱਛਿਆ ਗਿਆ ਕਿ ਸੁੱਖ ਤੁਸੀਂ ਆਓਗੇ, ਤੇ ਉਹਨਾਂ ਦਾ ਕੋਈ ਵੀ ਰਿਪਲਾਈ ਨਹੀਂ ਸੀਗਾ। ਤੇ ਇਸ ਤੋਂ ਬਾਅਦ ਫਿਰ ਕਿਸੇ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ ਕਿ ਹੈ ਨਾ ਕਿਸੇ ਦੀ ਇੰਨੀ ਵੇਟ ਕਰੇ, ਤੇ ਇਹ ਵਾਲਾ ਐਪੀਸੋਡ ਫਿਰ ਸਾਨੂੰ ਉਹਨਾਂ ਤੋਂ ਬਿਨਾਂ ਹੀ ਸ਼ੂਟ ਕਰਨਾ ਪਿਆ। ਤੇ ਇਹ ਤੁਸੀਂ ਸਮਝ ਹੀ ਸਕਦੇ ਹੋ ਕਿ ਕਿਸੇ ਨੂੰ ਆਪਾਂ ਫੋਰਸ ਨਹੀਂ ਕਰ ਸਕਦੇ, ਹੈ ਨਾ। ਇਹ ਤਾਂ ਜਦੋਂ ਮਤਲਬ ਸਟੋਰੀ ਸਟਾਰਟ ਹੁੰਦੀ ਆ ਉਦੋਂ ਤੋਂ ਹੀ ਕਰੈਕਟਰ ਨੂੰ ਹੀ ਪਤਾ ਹੋਣਾ ਚਾਹੀਦਾ ਆ ਕਿ ਮੇਰੇ ਨਾਲ ਹੀ ਸਟੋਰੀ ਆ ਹੁਣ, ਤੇ ਉਹਨੂੰ ਆਪਣਾ ਇਹ ਵਾਲਾ ਐਕਟ ਨੂੰ ਜਿਹੜਾ ਆਪਣਾ ਫਰਜ਼ ਸਮਝ ਕੇ ਨਿਭਾਉਣਾ ਚਾਹੀਦਾ। ਬਟ ਹੁਣ ਕੀ ਕਰ ਸਕਦੇ ਆ, ਹੈ ਨਾ, ਤੇ ਜੋ ਉਹਨਾਂ ਦੀ ਮਜਬੂਰੀ ਆ ਜਾਂ ਜੋ ਵੀ ਉਹਨਾਂ ਦੀ ਮਰਜ਼ੀ ਆ। ਤੇ ਤੁਹਾਡੀ ਡਿਮਾਂਡ ਸੀਗੀ ਕਿ ਉਹਨਾਂ ਦੀ ਵੀ ਸਟੋਰੀ ਐਡ ਕਰੋ, ਤੇ ਫਿਰ ਆਪਾਂ ਤਰਲੇ ਮਿੰਨਤਾਂ ਕਰਕੇ ਚਲੋ ਉਹਨਾਂ ਨੂੰ ਸੱਦਿਆ ਸੀਗਾ ਕਿ ਆਪਣਾ ਐਪੀਸੋਡ ਕੰਪਲੀਟ ਕਰ ਜਾਓ ਤੇ ਆਪਣੀ ਸਟੋਰੀ ਜਿਹੜੀ ਆ ਉਹ ਜਿੰਨੀ ਵੀ ਟਾਈਮ ਤੁਸੀਂ ਆਉਣਾ ਵਾ ਓਨਾ ਟਾਈਮ ਵਿੱਚ ਆ ਕੇ ਤੇ ਉਸਨੂੰ ਉੱਥੇ ਹੀ ਕਲੀਅਰ ਕਰ ਦਾਂਗੇ। ਬਟ ਕੋਸ਼ਿਸ਼ ਤਾਂ ਸੀਗੀ ਕਿ ਇਸ ਐਪੀਸੋਡ ਦੇ ਵਿੱਚ ਵਿੱਚ ਉਹਨਾਂ ਦਾ ਕਲੀਅਰ ਕਰ ਦੇਣਾ ਸੀਗਾ ਉਹ ਵਾਲਾ ਉਹਨਾਂ ਦਾ ਪਾਰਟ। ਚਲੋ ਫਿਰ ਤੁਹਾਡਾ ਵੀ ਧਿਆਨ ਨਹੀਂ ਰਹਿੰਦਾ ਉਸ ਵੱਲ ਵੀ ਉਹਨਾਂ ਦਾ ਕੀ ਬਣਿਆ, ਉਹਨਾਂ ਦਾ ਕੀ ਬਣਿਆ, ਕਿਉਂਕਿ ਨਹੀਂ ਤੇ ਫਿਰ ਬਾਕੀ ਸਟੋਰੀ ਬਣਾਉਣ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ। ਬਾਕੀ ਵੀ ਸਾਰੀ ਸਟੋਰੀ ਜਿਹੜੀ ਉਹ ਖਰਾਬ ਹੋ ਜਾਂਦੀ ਆ ਕਿ ਇੱਕ ਪੁਆਇੰਟ ਜਦੋਂ ਮਿਸ ਹੋ ਜੇ ਤੇ। ਪਰ ਹੁਣ ਉਹ ਪੋਸੀਬਲ ਨਹੀਂ ਹੋ ਰਿਹਾ ਤੇ ਤੁਹਾਡੇ ਤੋਂ ਅਸੀਂ ਮਾਫੀ ਮੰਗਦੇ ਹਾਂ ਕਿ ਅਸੀਂ ਉਹ ਸਾਰਾ ਕੁਛ ਤੁਹਾਡੀ ਡਿਮਾਂਡ ਤੇ ਨਹੀਂ ਬਣਾ ਪਾ ਰਹੇ ਤੇ ਹੋ ਸਕਦਾ ਕਿ ਤੁਸੀਂ ਮਜਬੂਰੀ ਨੂੰ ਸਮਝੋ ਤੇ ਸਟੋਰੀ ਨੂੰ ਇੰਜੋਏ ਕਰਿਓ। ਧੰਨਵਾਦ ਜੀ।